Punjabi radio U S A ਸੁਣ ਰਹੇ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਰਾਜਕਰਨਵੀਰ ਸਿੰਘ ਪ੍ਰੋਗਰਾਮ ਖਬਰ ਤੇ ਨਜ਼ਰ ਲੈ ਕੇ ਹਾਜ਼ਰ ਹੋ ਚੁੱਕਾ ਹਾਂ। ਜੁੜ ਚੁੱਕੇ ਨੇ ਮੇਰੇ ਨਾਲ ਪੰਜਾਬ ਤੋਂ ਸੀਨੀਅਰ ਐਨਾਲਿਸਟ ਤੇ ਜਰਨਲਿਸਟ ਦੀਪਕ ਸ਼ਰਮਾ ਚਨਾਰਥਲ ਜੀ। ਦੀਪਕ ਜੀ, ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਜਕਰਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਡੇ ਅੱਜ ਦੇ ਇਸ ਪ੍ਰੋਗਰਾਮ ਨੂੰ ਤੁਹਾਡੇ ਸਾਰਿਆਂ ਤੱਕ ਪਹੁੰਚਾਉਣ 'ਚ ਸਹਿਯੋਗ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ, ਜਿਨ੍ਹਾਂ ਦੇ ਕੋਲੋਂ ਹਰ ਇੱਕ ਤਰੀਕੇ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਕਾਲ ਕਰ ਸਕਦੇ ਹੋ ਚਾਰ ਜ਼ੀਰੋ ਅੱਠ ਦੋ ਦੋ ਸੱਤ ਪੱਚੀ ਸੌ। ਟਿਰਕਿਆਣਾ immigration law firm, U S immigration ਦਾ ਹੋਵੇ ਕਿਸੇ ਵੀ ਤਰੀਕੇ ਦਾ ਕੰਮ, ਕਾਲ ਅਟਰਨੀ ਜੇ ਟਿਰਕਿਆਣਾ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਦੀਪ ਸਿੰਘ ਵਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਜਿੰਦ ਕੌਰ, ਅਨਾਇਤ ਕੌਰ ਬੇਕਰਸਫੀਲਡ, ਮਹਿੰਦਰ ਸਿੰਘ, ਮਹਿੰਦਰ ਕੌਰ ਮੱਟੂ ਯੂਬਾ ਸਿਟੀ, ਜਰਨੈਲ ਸਿੰਘ ਸਿਆਟਲ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ। ਸਾਰਿਆਂ ਦਾ ਧੰਨਵਾਦ। ਜੇ ਤੁਸੀਂ ਵੀ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ, ਸੰਪਰਕ ਕਰ ਸਕਦੇ ਹੋ ਚਾਰ ਜ਼ੀਰੋ ਅੱਠ ਸੱਤ ਦੋ ਦੋ ਛਿਹੱਤਰ ਅਠਾਨਵੇਂ ਦੇ ਉੱਤੇ। ਗੱਲਬਾਤ ਦਾ ਸਿਲਸਿਲਾ ਦੀਪਕ ਜੀ ਸ਼ੁਰੂ ਕਰਦੇ ਹਾਂ। ਜਥੇਦਾਰ ਹੁਣਾਂ ਵਾਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਇਹ ਸੰਕਟ ਆ, ਇਹਦਾ ਪਤਾ ਨਹੀਂ ਅੱਗੇ ਕੀ ਜਿਹੜਾ ਉਹ ਮਸਲਾ ਜਿਹੜਾ ਉਹ ਬਣਨਾ ਆ। ਪਤਾ ਲੱਗ ਰਿਹਾ ਆ ਇੱਕ ਜਥੇਦਾਰ ਸਾਹਿਬਾਨ ਇੰਗਲੈਂਡ ਨੂੰ ਤੇ ਇੱਕ ਜਥੇਦਾਰ ਸਾਹਿਬ ਘਰ ਨੂੰ ਜਾਣਗੇ।
ਬਿਲਕੁਲ ਜੀ, ਪੰਥਕ ਮਸਲੇ ਨੂੰ ਮਝਧਾਰ 'ਚ ਛੱਡ ਕੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਹੋਰੀ ਆਪਣੇ ਨਿੱਜੀ ਫੇਰੀ ਦੇ ਉੱਤੇ ਇੰਗਲੈਂਡ ਲਈ ਰਵਾਨਾ ਹੋ ਗਏ ਨੇ।
ਹੂੰ ਹੂੰ
ਉਹਨਾਂ ਦਾ ਜਾਣਾ ਤੈਅ ਹੋਇਆ, ਟਿਕਟ ਜਾਣ ਦੀ ਲਈ ਆ, ਆਉਣ ਦੀ ਅਜੇ ਟਿਕਟ ਨਹੀਂ ਲਈ।
ਠੀਕ ਹੈ।
ਸੋ ਇਸ ਲਈ ਇਹ ਛੁੱਟੀ ਦਸ ਦਿਨ ਦੀ ਹੁੰਦੀ ਆ, ਪੰਦਰਾਂ ਦਿਨ ਦੀ ਹੁੰਦੀ ਆ, ਵੀਹ ਦਿਨ ਦੀ ਹੁੰਦੀ ਆ, ਇਹ ਅਜੇ ਕਿਸੇ ਨੂੰ ਸਪਸ਼ਟ ਨਹੀਂ। ਨੇੜਲਿਆਂ ਤੋਂ ਪਤਾ ਇੰਨਾ ਕੁ ਲੱਗ ਰਿਹਾ ਕਿ ਦਸ ਪੰਦਰਾਂ ਦਿਨ ਲੱਗ ਜਾਣਗੇ ਜੀ। ਦਸ ਤੇ ਪੰਦਰਾਂ ਦਿਨਾਂ 'ਚ ਵੀ ਪੰਜ ਦਿਨ ਦਾ ਫਰਕ ਹੁੰਦਾ। ਸੋ ਇਸ ਲਈ ਇਹ ਫੇਰੀ ਨਿੱਜੀ ਤੌਰ ਦੇ ਉੱਤੇ, ਬੇਸ਼ੱਕ ਅਠਾਈ ਤਰੀਕ ਨੂੰ, ਅਠਾਈ ਜਨਵਰੀ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਰੱਖੀ ਗਈ ਸੀ, ਫਿਰ ਉਹ ਨਿੱਜੀ ਰੁਝੇਵਿਆਂ ਦੇ ਹਵਾਲੇ ਨਾਲ ਹੀ ਮੁਲਤਵੀ ਕੀਤੀ ਗਈ।
ਹੂੰ ਹੂੰ
ਜਦੋਂ ਮੁਲਤਵੀ ਕੀਤੀ ਤਦ ਵੀ ਇਹ ਸਵਾਲ ਆਏ ਸੀ ਵੀ ਠੀਕ ਹੈ ਨਿੱਜੀ ਰੁਝੇਵਾਂ ਹੋ ਸਕਦਾ, ਪਰ ਨਿੱਜੀ ਰੁਝੇਵਾਂ ਕਦੋਂ ਤੱਕ ਹੈ ਇਹ ਵੀ ਪਤਾ ਹੁੰਦਾ, ਅਗਲੀ ਤਰੀਕ ਨਾਲ ਦਿੱਤੀ ਜਾ ਸਕਦੀ ਸੀ। ਸੋ ਅਗਲੀ ਤਰੀਕ ਕਿਉਂ ਨਹੀਂ? ਉਸ ਸਮੇਂ ਜਦੋਂ ਇਹ ਬੈਠਕ ਅੱਗੇ ਹੋਈ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰੀ ਸਾਹਮਣੇ ਆਏ ਸੀ।
ਹੂੰ ਹੂੰ
ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਕਿ ਗੁਰੂ ਦੀ ਰੋਸ਼ਨੀ ਦੇ ਵਿੱਚ ਵੱਡੇ ਫੈਸਲੇ ਹੋਣੇ ਸੀ ਅਠਾਈ ਤਰੀਕ ਨੂੰ, ਔਰ ਇਹ ਵੀ ਲਗਭਗ ਤੈਅ ਸੀ ਕਿ ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਸ਼ਾਮਲ ਨਹੀਂ ਹੋਣਗੇ, ਕਿਉਂਕਿ ਉਹਨਾਂ ਨੂੰ ਅਜੇ ਮਤਲਬ ਉਵੇਂ ਬਹਾਲੀ ਦੀ ਕੋਈ ਗੱਲ ਨਹੀਂ ਹੋਈ ਸੀਗੀ, ਉਹਨਾਂ ਦੇ ਖਿਲਾਫ ਜਾਂਚ ਜਿਹੜੀ ਸ਼ੁਰੂ ਕੀਤੀ ਸ਼੍ਰੋਮਣੀ ਕਮੇਟੀ ਨੇ। ਸੋ ਇਸ ਸਥਿਤੀ ਦੇ ਵਿੱਚ ਉਹਨਾਂ ਨੇ ਨਹੀਂ ਬੈਠਕ 'ਚ ਹੋਣਾ ਸੀ, ਤਾਂ ਵੀ ਉਹ ਕਹਿ ਰਹੇ ਸੀ ਕਿ ਵੱਡੇ ਫੈਸਲੇ ਆਉਣੇ ਸੀ, ਪਰ ਇਸ ਨੂੰ ਟਾਲਿਆ ਗਿਆ।
ਹੂੰ ਹੂੰ ਹੂੰ
ਤੇ ਉਹਨਾਂ ਨੇ ਨਾਲ ਹੀ ਇੱਕ ਗੱਲ ਕਹੀ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ, ਉਹ ਕਹਿੰਦੇ ਕਿ ਹੁਣ ਸਿੰਘ ਸਾਹਿਬਾਨ ਦੀ ਬੈਠਕ, ਪੰਜ ਸਿੰਘ ਸਾਹਿਬਾਨ ਦੀ ਬੈਠਕ ਬਾਅਦ ਚ ਹੋਏਗੀ, ਪਹਿਲਾਂ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੋਏਗੀ, ਜਿਹਦੇ ਵਿੱਚ ਮੇਰੇ ਖਿਲਾਫ ਦੋਸ਼ ਪੱਤਰ ਜਿਹੜਾ ਤਿਆਰ ਕੀਤਾ ਜਾ ਰਿਹਾ ਉਹਨੂੰ ਪੇਸ਼ ਕੀਤਾ ਜਾਊਗਾ ਤੇ ਫਿਰ ਮੇਰੇ ਤੇ ਫੈਸਲਾ ਲੈ ਕੇ ਮੇਰੀਆਂ ਸੇਵਾਵਾਂ ਖਤਮ ਕੀਤੀਆਂ ਜਾਣਗੀਆਂ, ਨਵੇਂ ਜਥੇਦਾਰ ਨੂੰ ਪਰਮਾਨੈਂਟ ਕੀਤਾ ਜਾਊਗਾ, ਫਿਰ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਏਗੀ।
ਠੀਕ ਹੈ। ਹੂੰ ਹੂੰ।
ਹੁਣ ਇੱਥੇ ਤੱਕ ਸਭ ਲੱਗਦਾ ਸੀ ਕਿ ਆਪਸੀ ਬਿਆਨਬਾਜ਼ੀ ਹੈ ਇੱਕ ਦੂਏ ਤੇ ਉਹ ਸਵਾਲ ਨੇ, ਪਰ ਜਿੱਦਾਂ ਹੀ ਜਥੇਦਾਰ ਗਿਆਨੀ ਰਘਵੀਰ ਸਿੰਘ ਵਿਦੇਸ਼ ਨੂੰ ਉਡਾਰੀ ਮਾਰ ਕੇ ਗਏ, ਚਾਹੇ ਉਹਨਾਂ ਦਾ ਨਿੱਜੀ ਰੁਝੇਵਾਂ ਪਰਿਵਾਰਕ ਫੇਰੀ ਹੈ, ਪਰ ਚੁਣ ਚਰਚਾ ਪੰਜਾਬ 'ਚ ਜਦੇ ਤੁਰ ਪਈ ਕਿ ਬਾਈ ਜੀ ਜਥੇਦਾਰ ਸਾਹਿਬ ਗਏ ਨੇ ਕਿ ਭੇਜੇ ਨੇ।
ਹੂੰ।
ਸੋ ਇਹ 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 ਚਰਚਾਵਾਂ ਨੇ ਜ਼ੋਰ ਫੜਨਾ ਸ਼ੁਰੂ ਕਰਤਾ ਕਿ ਵੀ ਜਥੇਦਾਰ ਸਾਹਿਬ ਸਾਰੇ ਮਸਲਿਆਂ ਨੂੰ ਅੱਧ ਬਾਟੇ ਛੱਡ ਕੇ, ਕਿਉਂਕਿ ਜੇ ਅਠਾਈ ਤਰੀਕ ਨੂੰ ਬੈਠਕ ਹੁੰਦੀ ਤਾਂ ਡੇਰਾ ਮੁਖੀ ਦੀ ਚਿੱਠੀ ਵਾਲਾ ਮਸਲਾ ਵੀ ਸ਼ਾਇਦ ਹੱਲ ਹੋ ਜਾਂਦਾ, ਚਿੱਠੀ ਜਨਤਕ ਕਰਨ ਵਾਲਾ ਸਭ ਸਪਸ਼ਟ ਆ ਜਾਂਦਾ। ਉਹਦੇ ਨਾਲ ਹੀ ਜਿਹੜੇ ਮਤਲਬ ਕਿ ਸਾਬਕਾ ਜਥੇਦਾਰ ਨੇ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ, ਉਹਨਾਂ ਨੂੰ ਤਲਬ ਕਰਨ ਵਾਲਾ ਮਸਲਾ ਸੀ, ਉਹ ਵੀ ਸਪਸ਼ਟ ਹੋ ਜਾਂਦਾ ਕਿੱਧਰ ਨੂੰ ਜਾਣਾ। ਸੱਤ ਮੈਂਬਰੀ ਕਮੇਟੀ ਦੀ ਹੋਂਦ ਅਣਹੋਂਦ ਦਾ ਮਸਲਾ ਉਹ ਜਿਹੜਾ ਲਟਕਦਾ ਆ ਰਿਹਾ ਕਿ ਠੀਕ ਹੈ ਜੀ ਕਹਿਤਾ ਜੀ ਮੀਡੀਆ ਸਾਹਮਣੇ ਕਿ ਵਰਕਿੰਗ ਕਮੇਟੀ 'ਚ ਹੋਰ ਮੈਂਬਰ ਸ਼ਾਮਲ ਕਰ ਲਵੇ, ਉਹਦੀ ਬੈਠਕ ਨੂੰ ਲੈ ਕੇ ਜਿਹੜੇ ਸ਼ੰਕੇ ਸ਼ੁਬੇ ਸੀ ਉਹ ਮਸਲਾ ਸਪਸ਼ਟ ਹੋ ਜਾਂਦਾ। ਸਿੰਘ ਸਾਹਿਬ ਮੀਡੀਆ ਮੂਹਰੇ ਕਹਿ ਚੁੱਕੇ ਨੇ ਕਿ ਵੀ ਜਾਂਚ ਦੀ ਕੋਈ ਲੋੜ ਹੀ ਨਹੀਂ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ, ਤਾਂ ਉਹ ਪੰਜ ਪਿਆਰਿਆਂ ਮੂਹਰੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੇਸ਼ ਹੋ ਕੇ ਆਪਣਾ ਪੱਖ ਰੱਖ ਚੁੱਕੇ ਨੇ, ਹੈਂ, ਇਸ ਲਈ ਜੇ ਜਾਂਚ ਦੀ ਲੋੜ ਵੀ ਹੋਵੇ ਅਕਾਲ ਤਖਤ ਸਾਹਿਬ ਕਰ ਸਕਦਾ। ਇਹ ਜਿਹੜੀ ਗੱਲ ਕਹੀ ਸੀ ਉਸ ਦੇ ਉੱਤੇ ਅਠਾਈ ਤਰੀਕ ਦੀ ਬੈਠਕ ਸ਼ਾਇਦ ਮੋਹਰ ਲੱਗ ਜਾਂਦੀ ਕਿ ਬਈ ਕਮੇਟੀ ਰੱਦ ਹੈ, ਜਥੇਦਾਰ ਸਾਹਿਬ ਦੀ ਬਹਾਲੀ ਹੈ। ਸੋ ਇਹ ਸਾਰੇ ਜਦੋਂ ਮਸਲਿਆਂ ਦੇ ਹੱਲ ਉਦਣ ਆਉਣੇ ਸੀ ਜਾਂ ਜਿਸ ਵੀ ਰੂਪ ਚ ਆਉਂਦੇ, ਤਾਂ ਉਸ ਦੇ ਪਹਿਲਾਂ ਹੀ ਜਥੇਦਾਰ ਸਾਹਿਬ ਦਾ ਜਾਣਾ, ਤੇ ਹੁਣ ਕੀ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਕਿਹਾ ਕਿ ਹੁਣ ਉਹ ਹੋਏਗਾ।
ਹੂੰ।
ਅਕਾਲੀ ਦਲ ਨੂੰ ਹੁਣ ਮੌਕਾ ਮਿਲ ਗਿਆ ਕਿ ਆਪਣੀ ਜਿਹੜੀ ਮੈਂਬਰੀ ਹੈ ਭਰਤੀ ਮੁਹਿੰਮ ਉਹ ਜਿੰਨੀ ਮਰਜ਼ੀ ਤੇਜ਼ ਕਰਨੀ ਹੈ ਕਰੋ, ਪੱਚੀ ਲੱਖ ਕਰਨੀ ਹੈ, ਤੀਹ ਲੱਖ ਕਰਨੀ ਹੈ, ਨਿਬੇੜੋ, ਜਥੇਦਾਰ ਸਾਹਿਬ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਨਿਬੇੜ ਲੈਣਗੇ।
ਹੂੰ ਹੂੰ
ਦੂਸਰੇ ਪਾਸੇ ਸੱਤ ਮੈਂਬਰੀ ਕਮੇਟੀ ਜਿਹੜੀ ਕਿਹਾ ਜਾ ਰਿਹਾ ਸੀ ਕਿ ਨਿਰੋਲ ਤੌਰ ਦੇ ਉੱਤੇ ਅਗਵਾਈ ਕਰੂਗੀ ਸਾਰੀ ਭਰਤੀ ਪ੍ਰਕਿਰਿਆ ਦੀ, ਉਹਦੇ ਵਿੱਚ ਜਦੋਂ ਹੁਣ ਰਲੇਵਾਂ ਹੋਊਗਾ ਆਪਣੀ ਮਰਜ਼ੀ ਦੇ ਲੀਡਰਾਂ ਦਾ, ਤੇ ਉਹ ਤੋਂ ਬਾਅਦ ਫਿਰ ਉਹ ਪ੍ਰਵਾਨ ਹੋ ਜਾਊਗੀ, ਫਿਰ ਚੋਣ ਜਾਬਤੇ ਵਾਲਾ ਮਸਲਾ ਫਿਰ ਕੋਈ ਨਹੀਂ ਰਹੂਗਾ। ਜੇ ਉਹਨੂੰ ਨਿਗਰਾਨੀ ਹੁਣ ਸੌਂਪ ਦੋਗੇ ਤੁਸੀਂ ਦਸ ਮੈਂਬਰ ਹੋਰ ਉਹ 'ਚ ਸ਼ਾਮਲ ਕਰਕੇ, ਫਿਰ ਜਿਹੜਾ ਮਸਲਾ ਤੁਸੀਂ ਕਹਿੰਦੇ ਸੀ ਕਿ ਸਾਨੂੰ ਕਾਨੂੰਨੀ ਤੌਰ ਤੇ ਦਿੱਕਤ ਆ ਰਹੀ ਹੈ, ਸੰਵਿਧਾਨਕ ਤੌਰ ਤੇ ਦਿੱਕਤ ਆ ਰਹੀ ਹੈ, ਫਿਰ ਉਹ ਦਿੱਕਤ ਹੱਲ ਹੋ ਜਾਏਗੀ। ਇਹਦਾ ਮਤਲਬ ਤੁਹਾਨੂੰ ਸ਼ੁੱਧਤਾ ਤੋਂ ਮਸਲਾ ਸੀਗਾ, ਅਕਾਲ ਤਖਤ ਸਾਹਿਬ ਵਾਲੀ ਕਮੇਟੀ ਤੋਂ ਤੁਹਾਨੂੰ ਡਰ ਸੀਗਾ, ਹੁਣ ਉਹਦੇ 'ਚ ਰਲੇਵਾਂ ਹੋਣ ਤੋਂ ਬਾਅਦ ਕੋਈ ਡਰ ਨਹੀਂ ਰਹੂਗਾ।
ਹੂੰ
ਸੋ ਗਿਆਨੀ ਹਰਪ੍ਰੀਤ ਸਿੰਘ, ਇਹਦਾ ਮਤਲਬ ਉਹਨਾਂ ਨੂੰ ਹੁਣ ਘਰੇ ਤੋਰ ਦਿੱਤਾ ਜਾਊਗਾ। ਇਹ ਕਿੰਨੇ ਹੀ ਸਵਾਲ ਹੁਣ ਵੱਡੇ ਹੋ ਗਏ ਨੇ ਔਰ ਇਹ ਤੈਅ ਮੰਨਿਆ ਜਾ ਰਿਹਾ ਕਿ ਇਹ ਤੋਂ ਪਹਿਲਾਂ ਜਥੇਦਾਰ ਗਿਆਨੀ ਰਘਵੀਰ ਸਿੰਘ ਵਾਪਸ ਪਰਤਣ ਆਪਣੀ ਵਿਦੇਸ਼, ਸ਼੍ਰੋਮਣੀ ਕਮੇਟੀ ਅੰਤਰਿਮ ਕਮੇਟੀ ਦੀ ਬੈਠਕ ਕਰਕੇ ਉਹਨਾਂ ਦੀਆਂ ਸੇਵਾਵਾਂ ਖਤਮ ਕਰਕੇ ਘਰੇ ਤੋਰ ਦੇਗੀ। ਸੋ ਪੰਥਕ ਮਸਲਿਆਂ ਨੂੰ ਅਕਾਲੀ ਦਲ, ਸ਼੍ਰੋਮਣੀ ਕਮੇਟੀ ਆਪਣੇ ਢੰਗ ਨਾਲ ਗੋਟੀਆਂ ਫਿੱਟ ਕਰਕੇ ਉਸ ਨੂੰ ਆਪਣੇ ਹਿਸਾਬ ਨਾਲ ਅੱਗੇ ਚਲਾਉਣ ਦੇ ਲਈ ਤੈਅ ਨਜ਼ਰ ਆ ਰਹੀ ਹੈ। ਤੇ ਸੁਧਾਰ ਲਹਿਰ ਜਿਹੜੇ ਕਹਿੰਦੇ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਇਕੱਠ ਕਰਾਂਗੇ ਜੀ, ਉਹਦੇ ਵਿੱਚੋਂ ਨਵਾਂ ਅਕਾਲੀ ਦਲ ਫਿਰ ਉੱਠ ਸਕਦਾ ਜੀ, ਉਹ ਹੁਣ ਜਥੇਦਾਰ ਸਾਹਿਬ ਦਾ ਆਉਣ ਦਾ ਇੰਤਜ਼ਾਰ ਕਰਨਗੇ ਕਿ ਉਹ ਤੋਂ ਪਹਿਲਾਂ ਹੀ ਆਪਣਾ ਕੋਈ ਨਵਾਂ ਮੰਜਾ ਡਾਹ ਲੈਣਗੇ, ਦੇਖਣ ਵਾਲੀ ਗੱਲ ਹੈ।
ਜੀ,
ਸੋ ਇਸ ਲਈ ਪੰਥਕ ਮਸਲੇ ਮਝਧਾਰ 'ਚ ਨੇ।
ਹੂੰ
ਇੱਕ ਜਥੇਦਾਰ ਸਾਹਿਬ ਵਿਦੇਸ਼ ਚਲੇ ਗਏ ਨੇ ਤੇ ਦੂਸਰੇ ਜਥੇਦਾਰ ਨੂੰ ਕਦੇ ਵੀ ਹੁਣ ਘਰੇ ਤੋਰਿਆ ਜਾ ਸਕਦਾ।
ਘਰੇ ਤੋਰਿਆ ਜਾ ਸਕਦਾ। ਸੋ ਪਤਾ ਨਹੀਂ ਇਹ ਪੰਥਕ ਸੰਕਟ ਦਾ ਹੱਲ ਕਦੋਂ ਜਿਹੜਾ ਉਹ ਹੋਵੇਗਾ। ਅਗਲੀ ਪੰਜਾਬ ਸੰਕਟ ਦੀ ਗੱਲ ਕਰ ਲਈਏ, ਪੰਜਾਬ ਦੇ ਸਿਰ ਚੜ੍ਹੇ ਕਰਜ਼ੇ ਦੀ ਪੰਡ ਕਹਿੰਦੇ ਹੋਰ ਭਾਰੀ ਹੋ ਗਈ।
ਬਿਲਕੁਲ ਰਾਜਕਰਨ ਜੀ, ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਸੱਤਾ ਸੰਭਾਲੀ ਜਾਂ ਇਹ ਸੱਤਾ ਸੰਭਾਲਣ ਤੋਂ ਪਹਿਲਾਂ ਚੋਣ ਪ੍ਰਚਾਰ ਕਰਦੇ ਸੀ ਤਾਂ ਇਹਨਾਂ ਨੇ ਬਹੁਤ ਦਮਗਜੇ ਮਾਰੇ ਕਿ ਸਾਡੇ ਕੋਲ ਅਜਿਹੇ ਫਾਰਮੂਲੇ ਨੇ, ਸਾਡੇ ਕੋਲ ਦਿੱਲੀ ਮਾਡਲ ਹੈ ਜੀ, ਸਾਡੇ ਕੋਲ ਕੇਜਰੀਵਾਲ ਹੈ ਜੀ, ਸਾਡੇ ਕੋਲ ਇਹ ਹੈ ਜੀ, ਅਸੀਂ ਜੀ ਆਉਂਦੇ ਹੀ ਪੰਜਾਬ ਦਾ ਖਜ਼ਾਨਾ ਭਰ ਦੇਣਾ ਜੀ, ਖਜ਼ਾਨਾ ਤਾਂ ਬਾਹਰ ਡੁੱਲਿਆ ਕਰੂਗਾ ਜੀ, ਇਹ ਸਾਰੇ ਪੰਜਾਬ ਦੇ ਆਰਥਿਕ ਮਸਲੇ ਹੱਲ ਹੋ ਜਾਣਗੇ, ਅਸੀਂ ਪਿਛਲੇ ਕਰਜ਼ੇ ਲਾਹੁਣ ਆਏ ਹਾਂ ਜੀ।
ਹੂੰ
ਇਹ ਹੁਣ ਦਿਖਾਉਂਦੇ ਨੇ ਅੰਕੜੇ ਕਿ ਅਸੀਂ ਇੰਨਾ ਵਿਆਜ ਤਾਰਿਆ, ਪਰ ਇਹ ਇਹ ਅੰਕੜੇ ਨਹੀਂ ਦੱਸਦੇ ਕਿ ਅਸੀਂ ਇੰਨਾ ਕਰਜ਼ਾ ਹੋਰ ਚੱਕਿਆ।
ਠੀਕ ਹੈ। ਹੂੰ
ਰਾਜਕਰ ਜੀ, ਜਿੰਨੀਆਂ ਪਹਿਲਾਂ ਸਰਕਾਰਾਂ ਆਈਆਂ ਉਹ ਵੀ ਪਿਛਲੇ ਕਰਜ਼ੇ ਦਾ ਵਿਆਜ ਚੁਕਾਉਂਦੀਆਂ ਆਈਆਂ ਤੇ ਫਿਰ ਨਵਾਂ ਕਰਜ਼ਾ ਹੋਰ ਪੰਜਾਬ ਦੇ ਸਿਰ ਤੇ ਰੱਖਦੀਆਂ ਆਈਆਂ।
ਹੂੰ ਹੂੰ
ਪਰ ਮੌਜੂਦਾ ਸਰਕਾਰ ਨੇ ਰਿਕਾਰਡ ਤੋੜੇ।
ਹੂੰ
ਜਿਹੜਾ ਕਰਜ਼ਾ ਐਵਰੇਜ ਤਿੰਨ ਹਜ਼ਾਰ ਕਰੋੜ ਦਾ ਹਰ ਮਹੀਨੇ ਚੁੱਕਿਆ ਜਾ ਰਿਹਾ ਸੀ, ਉਸ ਨੂੰ ਇਹ ਬਿਆਲੀ ਸੌ, ਤਰਤਾਲੀ ਸੌ, ਚੁਤਾਲੀ ਸੌ, ਪੰਤਾਲੀ ਸੌ ਕਰੋੜ ਤੱਕ ਵੀ ਲੈ ਗਏ।
ਹੂੰ
ਅੱਜ ਦੀ ਤਰੀਕ 'ਚ ਪੰਜਾਬ ਦੇ ਸਿਰ ਤੇ ਲਗਭਗ ਚਾਰ ਲੱਖ ਕਰੋੜ ਨੂੰ ਕਰਜ਼ਾ ਜਾ ਚੁੱਕਿਆ। ਤਿੰਨ ਲੱਖ ਪੈਂਹਠ ਹਜ਼ਾਰ ਤੋਂ ਵੱਧ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਖੜਾ ਹੈ।
ਜੀ।
ਹਾਂ, ਇਹਦੇ ਵਿੱਚ ਇਹਨਾਂ ਦਾ ਵੀਆਈਪੀ ਕਲਚਰ, ਇਹਨਾਂ ਦੀਆਂ ਮੌਜਾਂ, ਇਹਨਾਂ ਦੀਆਂ ਉਡਾਨਾਂ, ਇਹਨਾਂ ਦੇ ਇਹ ਸ਼ੋਅ, ਬਾਕੀ ਜਿਹੜਾ ਪੱਕੇ ਖਰਚੇ ਨੇ, ਤਨਖਾਹਾਂ, ਭੱਤੇ ਜੇ ਉਹ ਪਏ ਨੇ, ਫਿਰ ਮੁਫਤ ਸਕੀਮਾਂ ਦਾ ਅਸਰ, ਚਾਹੇ ਉਹ ਬੱਸ ਵਾਲੀ ਹੈ, ਚਾਹੇ ਉਹ ਬਿਜਲੀ ਵਾਲੀ ਹੈ, ਹੈਨਾ, ਉਹ ਸਾਰਾ ਅਸਰ ਵੀ ਪੈ ਰਿਹਾ ਹੁਣ।
ਹੂੰ।
ਪਰ ਇਹਦਾ ਮਤਲਬ ਇਹ ਨਹੀਂਗਾ ਕਿ ਇਹ ਕਰਜ਼ੇ ਦੇ ਲਈ ਇਕੱਲੀ ਇਹ ਸਰਕਾਰ ਜ਼ਿੰਮੇਵਾਰ ਹੈ। ਚਾਹੇ ਉਹ ਸੰਗਤ ਦਰਸ਼ਨ ਹੋਣ, ਹੈਨਾ, ਤੇ ਚਾਹੇ ਕੈਪਟਨਾਂ ਦੀਆਂ ਗਰਾਂਟਾਂ ਹੋਣ, ਉਹ ਸਾਰੇ ਲਾਰੇ ਲੱਪੇ ਉਹਨਾਂ ਦੇ ਟਾਈਮ ਵੀ ਸ਼ਾਹੀ ਠਾਠ ਹੋਣ, ਉਹ ਵੀ ਸਾਰੇ ਬਰਾਬਰ ਦੇ। ਸੋ ਅਕਾਲੀ ਭਾਜਪਾ ਤੋਂ ਲੈ ਕੇ ਕਾਂਗਰਸ ਤੋਂ ਹੁੰਦਿਆਂ ਹੋਇਆਂ ਆਮ ਆਦਮੀ ਪਾਰਟੀ ਤੱਕ ਪੰਜਾਬ ਦੇ ਸਿਰ ਕਰਜ਼ਾ ਚੜਾਉਣ ਲਈ ਸਾਰੇ ਜ਼ਿੰਮੇਵਾਰ ਨੇ।
ਹੂੰ।
ਔਰ ਇੱਕ ਧਾਰਨਾ ਬਣਾ ਕੇ ਵੀ ਪੇਸ਼ ਕੀਤੀ ਜਾਂਦੀ ਰਹੀ ਕਿ ਵੀ ਜਦੋਂ ਪੰਜਾਬ ਦਾ ਦੌਰ ਚੱਲ ਰਿਹਾ ਸੀਗਾ, ਔਖੇ ਦੌਰ ਚੋਂ ਪੰਜਾਬ ਲੰਘ ਰਿਹਾ ਸੀਗਾ, ਉਸ ਦੌਰ ਦੇ ਵਿੱਚ ਕੇਂਦਰ ਨੇ ਆਪਣੇ ਸੁਰੱਖਿਆ ਦਸਤੇ ਵੀ ਭੇਜੇ, ਇੱਥੇ ਘਾਣ ਵੀ ਹੋਇਆ ਤੇ ਸਾਡੇ ਸਿਰ ਕਰਜ਼ਾ ਵੀ ਚੜਾ ਗਏ, ਕਿਉਂਕਿ ਉਹਨਾਂ ਦੀਆਂ ਜੀ ਤਨਖਾਹਾਂ ਭੱਤਿਆਂ ਦਾ ਸਾਰਾ ਕਿ ਤੁਹਾਨੂੰ ਫੌਜ ਦਿੱਤੀ ਹੈ ਜੀ, ਇਸ ਲਈ ਆ ਦਿੱਤਾ ਜੀ, ਉਹਦਾ ਖਰਚਾ ਤੁਸੀਂ ਦਿਓ। ਬਿਲਕੁਲ ਉਹ ਕਰਜ਼ਾ ਸੀ ਪੰਜਾਬ ਦੇ ਸਿਰ ਤੇ। ਪਰ ਹੁਣ ਵੀ ਇਸ ਧਾਰਨਾ ਨੂੰ ਕਿ ਸ਼ਾਇਦ ਉਹੀ ਤੁਰਿਆ ਆਉਂਦਾ, ਇਹ ਕਾਫੀ ਹੱਦ ਤੱਕ ਉਸ ਕਰਜ਼ੇ ਨੂੰ, ਮਤਲਬ ਲਗਭਗ ਪੂਰੀ ਤਰ੍ਹਾਂ ਵੀ ਕਿਹਾ ਜਾ ਸਕਦਾ ਕਿ ਉਸ ਕਰਜ਼ੇ ਨੂੰ ਐਸ ਕੇ ਗੁਜਰਾਲ ਔਰ ਮਨਮੋਹਨ ਸਿੰਘ ਨੇ ਕਾਫੀ ਹੱਦ ਤੱਕ ਮਾਫ ਕੀਤਾ। ਉਹ ਤੋਂ ਬਾਅਦ ਇਹ ਤਾਂ ਸਿਆਸੀ ਗੋਟੀਆਂ, ਸਿਆਸੀ ਰਿਓੜੀਆਂ, ਸਿਆਸੀ ਕੁਰਸੀਆਂ ਹਾਸਲ ਕਰਨ ਦੇ ਲਈ ਇਹ ਕਰਜ਼ੇ ਚੜੇ ਨੇ। ਹੁਣ ਤੁਸੀਂ ਦੇਖੋ ਵੀਹ ਸੌ ਉੱਨੀ ਵੀਹ ਦੇ ਵਿੱਚ, ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਪੰਜਾਬ ਦੇ ਸਿਰ ਦੋ ਲੱਖ ਉਨੱਤੀ ਹਜ਼ਾਰ ਕਰੋੜ ਦਾ ਕਰਜ਼ਾ ਸੀ,
ਠੀਕ ਹੈ,
ਜਿਹੜਾ ਅਗਲੇ ਸਾਲ ਜਾ ਕੇ ਢਾਈ ਲੱਖ ਕਰੋੜ ਦਾ ਹੋ ਗਿਆ, ਹੈ ਨਾ।
ਹੂੰ
ਉਸ ਤੋਂ ਅਗਲੇ ਸਾਲ ਵੀਹ ਸੌ ਇੱਕੀ ਦੇ ਵਿੱਚ ਜਾ ਕੇ ਉਹ ਦੋ ਲੱਖ ਇਕਾਹਠ ਹਜ਼ਾਰ ਕਰੋੜ ਦਾ ਹੋ ਗਿਆ।
ਹੂੰ
ਦੋ ਵੀਹ ਸੌ ਬਾਈ ਦੇ ਵਿੱਚੋਂ ਦੋ ਲੱਖ ਤਰਾਨਵੇਂ ਹਜ਼ਾਰ ਕਰੋੜ ਦਾ ਹੋ ਗਿਆ।
ਹੂੰ
ਮਤਲਬ ਉੱਨੀ ਤੋਂ ਸ਼ੁਰੂ ਹੁੰਦਿਆਂ ਹੋਇਆਂ ਉੱਨੀ ਦੇ ਵਿੱਚ ਵੀ ਦੋ ਲੱਖ ਉਨੱਤੀ ਹਜ਼ਾਰ ਸੀ ਤੇ ਬਾਈ ਤੱਕ ਆਉਂਦਿਆਂ ਆਉਂਦਿਆਂ ਵੀ ਉਹ ਤਿੰਨ ਲੱਖ ਕਰੋੜ ਨੂੰ ਨਹੀਂ ਟੁਕਿਆ, ਪਰ ਬਾਈ ਤੋਂ ਬਾਅਦ ਉਹ ਇੰਨੀ ਤੇਜ਼ੀ ਨਾਲ ਵਧਿਆ ਕਿ ਹੁਣ ਚਾਰ ਲੱਖ ਕਰੋੜ ਦੇ ਜਾ ਨੇੜੇ ਖੜਿਆ।
ਹੂੰ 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 ਹੂੰ
ਤੇਈ ਚੌਵੀ ਦੇ ਵਿੱਚ ਤਿੰਨ ਲੱਖ ਤੇਈ ਹਜ਼ਾਰ ਕਰੋੜ ਸੀ, ਚੌਵੀ ਪੱਚੀ ਦੇ ਵਿੱਚ ਤਿੰਨ ਲੱਖ ਤਰਵੰਜਾ ਹਜ਼ਾਰ ਕਰੋੜ ਹੋ ਗਿਆ।
ਹੂੰ
ਤੇ ਅੱਜ ਦੀ ਤਰੀਕ ਜਦੋਂ ਆਪਾਂ ਖੜੇ ਹਾਂ ਤਾਂ ਹੁਣ ਇਹ ਕਹਿੰਦੇ ਕਿ ਚਾਰ ਲੱਖ ਕਰੋੜ ਦੇ ਨੇੜੇ ਤੇੜੇ ਆ ਅਜੇ ਇਹ ਚੌਵੀ ਪੱਚੀ ਵਾਲੇ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਸੋ ਇਸ ਲਈ ਇਹਦੇ ਲਈ ਕਿਤੇ ਨਾ ਕਿਤੇ ਸਮੇਂ-ਸਮੇਂ ਦੀਆਂ ਸਰਕਾਰਾਂ ਜਿੱਥੇ ਜ਼ਿੰਮੇਵਾਰ ਨੇ, ਉੱਥੇ ਕੇਂਦਰ ਦਾ ਪੰਜਾਬ ਪ੍ਰਤੀ ਮਤਰੇਆ ਵਿਵਹਾਰ ਵੀ ਜ਼ਿੰਮੇਵਾਰ ਆ।
ਜੀ।
ਅੱਜ ਦੀ ਤਰੀਕ 'ਚ ਸਾਡਾ ਦਸ ਹਜ਼ਾਰ ਕਰੋੜ ਦਾ ਬਕਾਇਆ ਕੇਂਦਰ ਕੰਨੀ ਸਿੱਧਾ ਖੜਾ ਹੈ, ਜਿਹਦੇ ਵਿੱਚੋਂ ਛੇ ਛੇ ਹਜ਼ਾਰ ਕਰੋੜ ਦੇ ਕਰੀਬ ਤਾਂ ਸਾਡਾ ਪੇਂਡੂ ਵਿਕਾਸ ਫੰਡ ਹੈ।
ਹੂੰ ਹੂੰ ਹੂੰ
ਫਿਰ ਇਸੇ ਤਰ੍ਹਾਂ ਮਤਲਬ ਕਿ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਹੈ ਉਹਦੇ ਸਾਢੇ ਪੰਜ ਸੌ ਕਰੋੜ ਖੜੇ ਨੇ, ਹੈਨਾ। ਫਿਰ ਆਯੁਸ਼ਮਾਨ ਭਾਰਤ ਯੋਜਨਾ ਉਹਦਾ ਢਾਈ ਸੌ ਕਰੋੜ ਖੜਾ ਹੈ। ਇਸੇ ਤਰ੍ਹਾਂ ਫਿਰ ਮਤਲਬ ਕਿ ਮੰਡੀ ਬੋਰਡ ਵਾਲੇ ਗਿਆਰਾਂ ਸੌ ਕਰੋੜ ਖੜੇ ਨੇ, ਨੈਸ਼ਨਲ ਹੈਲਥ ਮਿਸ਼ਨ ਵਾਲੇ ਸਾਡੇ ਹੈ ਨਾ ਉਹ ਗਿਆਰਾਂ ਸੌ ਕਰੋੜ ਖੜੇ ਨੇ। ਸੋ ਇਸੇ ਤਰ੍ਹਾਂ ਮਤਲਬ ਕਿ ਸਿੱਖਿਆ ਅਭਿਆਨ ਵਾਲੇ ਇੱਕ ਸੌ ਅੱਸੀ ਕਰੋੜ ਖੜੇ ਨੇ, ਕੈਪੀਟਲ ਵਾਲੇ ਉਹ ਅਠਾਰਾਂ ਸੌ ਕਰੋੜ ਖੜੇ ਨੇ। ਇਹ ਤੋਂ ਬਿਨਾਂ ਜੀ ਐਸ ਟੀ ਵੀ ਸਮੇਂ ਸਿਰ ਨਹੀਂ ਦਿੱਤੀ ਜਾ ਰਹੀ। ਸੋ ਦਸ ਹਜ਼ਾਰ ਕਰੋੜ ਦੇ ਕਰੀਬ ਸਾਡੇ ਸਿੱਧੇ ਫੰਡ ਰੁਕੇ ਹੋਏ ਨੇ।
ਹੂੰ
ਹੁਣ ਇਸ ਜਿਹੜੇ ਕੰਮਾਂ ਲਈ ਇਹ ਖਰਚ ਹੋਣਾ ਉਹਦੀ ਪੂਰਤੀ ਲਈ ਵੀ ਸਰਕਾਰ ਕਰਜ਼ਾ ਚੁੱਕ ਰਹੀ ਹੈ ਤੇ ਆਪਣੇ ਐਸ਼ੋ ਆਰਾਮ ਵੀਆਈਪੀ ਪਣੇ ਲਈ ਵੀ ਚੁੱਕ ਰਹੀ ਆ ਤੇ ਤਨਖਾਹ ਭੱਤੇ ਦੇਣ ਲਈ ਵੀ ਕਰਜ਼ੇ ਚੁੱਕਣੇ ਪੈ ਰਹੇ ਨੇ।
ਹੂੰ ਹੂੰ ਹੂੰ
ਇਹਦਾ ਮਤਲਬ ਸਰਕਾਰ ਦੀਆਂ ਨੀਤੀਆਂ ਵੀ ਕਿਤੇ ਮਾਰ ਰਹੀਆਂ ਨੇ, ਕਿਤੇ ਕੇਂਦਰ ਦੀ ਵਧੀਕੀ ਵੀ ਮਾਰ ਰਹੀ ਆ।
ਹੂੰ ਹੂੰ
ਨਤੀਜਾ ਪੰਜਾਬ ਦੇ ਸਿਰ ਤੇ ਕਰਜ਼ੇ ਦੀ ਪੰਡ ਲਗਾਤਾਰ ਭਾਰੀ ਹੁੰਦੀ ਆ।
ਹੂੰ ਇਹ ਕਰਜ਼ਾ ਕੇਂਦਰ ਤੋਂ ਹੀ ਚੱਕਿਆ ਜਾਂਦਾ
ਨਹੀਂ, ਇਹ ਬਿਲਕੁਲ ਜਿਵੇਂ ਵਰਲਡ ਬੈਂਕ ਤੋਂ, ਉਹ ਕੇਂਦਰ ਤੋਂ, ਇਹ ਉਹਨਾਂ ਦੇ ਜਾਂ ਫਿਰ ਕੁਝ ਆਪਣੀਆਂ ਜ਼ਮੀਨਾਂ ਜਾਇਦਾਦਾਂ ਗਿਰਵੀ ਰੱਖ ਕੇ ਕਈ ਤਰੀਕਿਆਂ ਨਾਲ, ਮਤਲਬ ਕਿਹੜੇ ਕਈ ਤਰੀਕੇ ਨੇ, ਔਰ ਸਿੱਧੇ ਰੂਪ 'ਚ ਜਿਹੜੇ ਆਪਾਂ ਅੱਜ ਕਰਜ਼ੇ ਦੀ ਗੱਲ ਕਰ ਰਹੇ ਹਾਂ ਇਹ ਵਾਇਆ ਕੇਂਦਰੀ ਕਰਜ਼ੇ ਦੇ ਬਾਰੇ ਨਾਲ ਗੱਲ ਕਰ ਰਹੇ ਹਾਂ।
ਗਿਰਵੀ ਰੱਖ ਕੇ ਹੂੰ ਠੀਕ ਹੈ ਜੀ। ਅਗਲੀ ਜਿਹੜੀ ਦੀਪਕ ਜੀ ਗੱਲ ਕਰੀਏ, ਮਹਾਕੁੰਭ ਚੱਲ ਰਿਹਾ ਹੋ ਰਿਹਾ, ਜਿਹੜੀ ਮੱਸਿਆ ਮੌਣੀ ਮੱਸਿਆ ਆ, ਉਸ ਦਾ ਇਸ਼ਨਾਨ ਇੱਕ ਵਾਰੀ ਫੇਰ ਮੌਤ ਦਾ ਇਸ਼ਨਾਨ ਬਣ ਗਿਆ।
ਬਿਲਕੁਲ ਜੀ, ਦੁਨੀਆ ਭਰ ਦੇ ਵਿੱਚ ਮਤਲਬ ਕਿ ਮਹਾਕੁੰਭ ਦੀ ਚਰਚਾ ਚੱਲ ਰਹੀ ਹੈ ਕਿ ਹਾਂ ਭਾਰਤ ਦੇ ਵਿੱਚ ਮਹਾਕੁੰਭ, ਕਿਉਂਕਿ ਇਹ ਵੈਸੇ ਤਾਂ ਹਰ ਬਾਰਾਂ ਸਾਲ ਬਾਅਦ ਆਉਂਦਾ ਹੀ ਆਉਂਦਾ ਹੈ ਨਾ, ਛੇ ਸਾਲ ਬਾਅਦ ਅਰਧ ਕੁੰਭ ਤੇ ਬਾਰਾਂ ਸਾਲ ਬਾਅਦ ਪੂਰਨ ਕੁੰਭ, ਉਹ ਪ੍ਰਯਾਗਰਾਜ ਆ ਗਿਆ, ਉਹ ਹਰਿਦੁਆਰ ਆ ਗਿਆ, ਇਹ ਪ੍ਰਕਿਰਿਆ ਚੱਲਦੀ ਹੈ। ਪਰ ਜਿਸ ਤਰ੍ਹਾਂ ਹੁਣ ਸੋਸ਼ਲ ਮੀਡੀਆ ਦਾ ਫਲਾਈ, ਜਿਸ ਤਰ੍ਹਾਂ ਹੁਣ ਮਤਲਬ ਕਿ ਪ੍ਰਚਾਰ ਦਾ ਫਲਾਈ, ਉਹਦਾ ਅਸਰ ਹੈ ਕਿ ਦੁਨੀਆ ਭਰ 'ਚ ਇਸ ਮਹਾਕੁੰਭ ਦੀ ਚਰਚਾ ਹੋ ਰਹੀ ਹੈ ਕਿ ਇੱਕ ਦਿਨ ਦੇ ਵਿੱਚ ਅੱਠ ਅੱਠ ਕਰੋੜ ਲੋਕ ਵੀ ਇਸ਼ਨਾਨ ਕਰ ਰਹੇ ਨੇ।
ਹੂੰ
ਸੋ ਇਸ ਲਈ ਉਸ ਨੂੰ ਬੀਜੇਪੀ ਜਾਂ ਉਹ ਆਪਣੇ ਉਸ ਰਾਜਨੀਤਿਕ ਤੌਰ ਤੇ ਵੀ ਇਹਦੇ ਪ੍ਰਚਾਰ ਦੇ ਰਾਹੀਂ ਵਰਤਣ ਦੀ ਕੋਸ਼ਿਸ਼ ਕਰ ਰਹੀ ਹੈ। ਇੱਥੋਂ ਤੱਕ ਕੁਝ ਮੈਂ ਸੁਣ ਰਿਹਾ ਸੀਗਾ ਜਿਹੜੇ ਆਪਣੇ ਆਪ ਨੂੰ ਸੋ ਅੱਜ ਕੱਲ ਕੱਲ ਦੇ ਵਿਦਵਾਨ ਕਹਾਉਂਦੇ ਨੇ, ਕਹਿੰਦੇ ਜੀ ਜਿਹੜਾ ਮਹਾਕੁੰਭ ਨਹੀਂ ਨਹਾਊਗਾ ਉਹ ਦੇਸ਼ ਧਰੋਹੀ ਹੋਊਗਾ। ਮਤਲਬ ਮੈਨੂੰ ਤਾਂ ਫਿਕਰ ਪੈ ਗਿਆ ਕਿ ਜਿਹੜਾ ਇਹ ਸਵਾਲ ਕਹਿ ਰਹੇ ਨੇ ਕਿ ਉਹ ਦੇਸ਼ ਧਰੋਹੀ ਹੋਊਗਾ ਜਿਹਨੇ ਮਹਾਕੁੰਭ ਨਹੀਂ ਨਹਾਇਆ, ਉਹਨਾਂ ਤਾਂ ਵਿਚਾਰਿਆਂ ਦੇ ਆਪਣੇ ਦਾਦੇ ਪੜਦਾਦਿਆਂ ਚੋਂ ਵੀ ਕਿੰਨਿਆਂ ਨੇ ਨਹੀਂ ਨਹਾਇਆ ਹੋਊਗਾ, ਹੈਨਾ?
ਦੱਸੋ, ਸਹੀ ਗੱਲ ਹੈ,
ਫਿਰ ਤਾਂ ਉਹ ਵੀ ਸਾਰੇ ਆਪਣੇ ਘਰਾਂ ਚ ਉਹਨਾਂ ਦੇ ਦੇਸ਼ ਧਰੋਹੀ ਬੈਠੇ। ਮਤਲਬ ਇਸ ਤਰ੍ਹਾਂ ਇਸ ਨੂੰ ਵੀ ਤੁਸੀਂ ਕਿਹੇ ਜਿਹਾ ਧਾਰਨਾ ਨਾਲ ਜੋੜਦੇ ਹੋ। ਪਰ ਜਦੋਂ ਉੱਥੇ ਐਡੀ ਵੱਡੀ ਤਾਦਾਦ ਦੇ ਵਿੱਚ ਸ਼ਰਧਾਲੂਆਂ ਨੇ ਆਉਣਾ ਹੋਵੇ, ਸੰਗਤ ਨੇ ਆਉਣਾ ਹੋਵੇ, ਤਾਂ ਤੁਹਾਡੇ ਪ੍ਰਬੰਧ ਉਹਦੇ ਹਾਣ ਦੇ ਤਾਂ ਹੋਣ।
ਪੋਲੀਟੀਕਲ ਜੀ।
ਬੇਸ਼ੱਕ ਮਤਲਬ ਕਿ ਬਖੂਬੀ ਪ੍ਰਚਾਰ ਦੇ ਰਾਹੀਂ ਦਿਖਾਇਆ ਗਿਆ ਕਿ ਇੰਨੇ ਰਹਿਣ ਦਾ ਪ੍ਰਬੰਧ ਕਰ ਲਿਆ, ਇੰਨੇ ਟੈਂਟ ਲਾ ਲਏ, ਇੰਨੇ ਖਾਣ ਦੇ ਪ੍ਰਬੰਧ ਨੇ, ਪਰ ਉਹ ਪ੍ਰਬੰਧ ਅੱਠ ਨੌ ਕਰੋੜ ਲੋਕਾਂ ਦੇ ਹਾਣ ਦੇ ਹੈਗੇ ਸੀ।
ਹੂੰ
ਫਿਰ ਉਹ ਵੀ ਉਸ ਸਮੇਂ ਦੇ ਹਵਾਲੇ ਨਾਲ ਜਦੋਂ ਤੁਹਾਨੂੰ ਪਤਾ ਹੈ ਕਿ ਅੱਜ ਮਤਲਬ ਹਿੰਦੂ ਧਰਮ ਦੇ ਉਹਦੇ ਅਨੁਸਾਰ, ਮਾਨਤਾਵਾਂ ਦੇ ਅਨੁਸਾਰ ਅੰਮ੍ਰਿਤ ਇਸ਼ਨਾਨ ਹੈ, ਤੇ ਅੰਮ੍ਰਿਤ ਇਸ਼ਨਾਨ ਦੇ ਉੱਤੇ ਹਰ ਬੰਦਾ ਚਾਹੁੰਦਾ ਕਿ ਜੀ ਅਸੀਂ ਉਸੇ ਸਥਾਨ ਦੇ ਉੱਤੇ ਜਿਸ ਦੀ ਮਾਨਤਾ ਉੱਥੇ ਜਾ ਕੇ ਨਹਾਈਏ, ਜਦੋਂ ਕਿ ਗੰਗਾ ਤਾਂ ਹਰ ਥਾਂ ਵਹਿ ਰਹੀ ਹੈ, ਹੈਨਾ? ਪਰ ਉਹ ਕਹਿੰਦੇ ਕਿ ਨਹੀਂ, ਉੱਥੇ ਜਿਹੜਾ ਸੰਗਮ ਹੈ, ਸੰਗਮ ਇਸ਼ਨਾਨ ਤੇ ਹੀ ਅਸੀਂ ਇਸ਼ਨਾਨ ਕਰਨਾ। ਤੇ ਉਹ ਫਿਰ ਅੰਮ੍ਰਿਤ ਇਸ਼ਨਾਨ ਦੇ ਸਮੇਂ ਵੀਆਈਪੀ ਪਣਾ ਵੀ ਹਾਵੀ ਹੋ ਜਾਂਦਾ ਇਹਨਾਂ ਦਾ। ਫਿਰ ਜਿਹੜੇ ਅਖਾੜਿਆਂ ਨੇ ਆਉਣਾ ਉਹਨਾਂ ਲਈ ਵੀ ਰਾਹ ਹੁੰਦਾ।
ਹੂੰ ਹੂੰ
ਸੋ ਨਤੀਜਾ ਪੁਲਿਸ ਪ੍ਰਬੰਧ ਉਹਨਾਂ ਨਹੀਂ ਸੀਗਾ, ਹੈ ਰਾਹ ਜਿਹੜਾ ਮੇਨ ਉਸ ਸੰਗਮ ਇਸ਼ਨਾਨ ਤੇ ਜਾਣ ਲਈ ਸੀਗਾ ਉਹ ਇੱਕੋ ਲੇਨ ਸੀ ਜਿੱਥੋਂ ਸੰਗਤ ਨੇ ਆਉਣਾ ਸੀ ਜਾਣਾ ਸੀ। ਦਸ ਕਰੋੜ ਦੇ ਕਰੀਬ ਲੋਕ ਉੱਥੇ, ਦਸ ਲੱਖ ਦੇ ਕਰੀਬ ਲੋਕ ਉੱਥੇ ਇਕੱਠੇ ਹੋ ਗਏ ਤੇ ਪੁਲਿਸ ਦੇ ਬੈਰੀਕੇਡ ਡਿੱਗੇ ਤੇ ਭਗਦੜ ਮਚ ਗਈ। ਜਿਹੜੇ ਸੁੱਤੇ ਸੀ ਉਹ ਵੀ ਰਗੜ ਹੋ ਗਏ, ਜਿਹੜੇ ਭੀੜ ਸੀ ਉਹ ਵੀ ਰਗੜ ਹੋ ਗਏ। ਸਰਕਾਰ ਤਾਂ ਅਜੇ ਵੀ ਕਹਿੰਦੀ ਹੈ ਕਿ ਗਿਣਤੀ ਪੱਚੀ ਤੀਹ ਹੈ, ਪਰ ਜੋ ਅਣਅਧਿਕਾਰਤ ਤੌਰ ਤੇ ਜਾਣਕਾਰੀ ਮਿਲ ਰਹੀ ਹੈ ਇਹ ਮੌਤ ਦਾ ਅੰਕੜਾ ਚਾਲੀ ਨੂੰ ਪਾਰ ਕਰ ਚੁੱਕਿਆ ਔਰ ਪੰਜਾਹ ਦੇ ਨੇੜੇ ਤੇੜੇ ਢੁਕਿਆ ਹੋਇਆ।
ਹੂੰ ਹੂੰ ਹੂੰ
ਸੈਂਕੜੇ ਦੇ ਕਰੀਬ ਲੋਕ ਜ਼ਖਮੀ ਨੇ, ਜਿਨ੍ਹਾਂ ਦੇ ਅੰਗ ਟੁੱਟੇ ਨੇ ਜਾਂ ਹੋਰ ਸੱਟਾਂ ਪੇਟਾਂ ਲੱਗੀਆਂ ਨੇ। ਤੇ ਉਹ ਤੋਂ ਬਾਅਦ ਮੋਦੀ ਜੀ ਦਿੱਲੀ 'ਚ ਰੈਲੀ ਕਰਦਿਆਂ ਕਹਿ ਰਹੇ ਨੇ ਮੈਂ ਸਰਕਾਰ ਕੇ ਸੰਪਰਕ ਮੇਂ ਹੂੰ, ਚਿੰਤਾ ਮਤ ਕਰੋ, ਹੈ ਨਾ। ਜਿਵੇਂ ਪੰਜਾਬ ਦੀ ਸਾਰੀ ਸਰਕਾਰ ਦਿੱਲੀ ਚੋਣ ਪ੍ਰਚਾਰ ਦੇ ਲਈ ਬੈਠੀ ਹੈ, ਉਵੇਂ ਯੂਪੀ ਦੀ ਜੋਗੀ ਸਰਕਾਰ ਵੀ ਬੀਜੇਪੀ ਦੀ ਚੋਣ ਪ੍ਰਚਾਰ ਲਈ ਦਿੱਲੀ ਉਹ ਬੈਠੀ ਹੈ। ਸੋ ਇਸ ਲਈ ਇਹ ਵੀ ਸਾਰਾ ਪਹਿਲੂ ਹੈ। ਹੁਣ ਇਹਦੇ ਪਰ ਰਾਹੁਲ ਗਾਂਧੀ ਵੀ ਸਵਾਲ ਖੜਾ ਕਰ ਰਿਹਾ, ਅਖਿਲੇਸ਼ ਵੀ ਸਵਾਲ ਖੜਾ ਕਰ ਰਿਹਾ ਕਿ ਜੀ ਇਹ ਪ੍ਰਬੰਧ ਨਹੀਂ ਸਹੀ ਹੈਗੇ। ਪਰ ਮੈਂ ਦੇਖ ਰਿਹਾ ਸੀਗਾ ਕਿ ਜਿਹੜੀ ਮੌਣੀ ਮੱਸਿਆ ਔਰ ਪ੍ਰਯਾਗਰਾਜ ਦੇ ਵਿੱਚ ਇਹ ਤੀਜੀ ਵਾਰ ਹੋਇਆ ਕਿ ਮੌਣੀ ਮੱਸਿਆ ਵਾਲੇ ਦਿਨ ਅਜਿਹੀ ਘਟਨਾ ਵਾਪਰੀ ਹੈ।
ਜੀ। ਹੂੰ ਹੂੰ
ਉੱਨੀ ਸੌ ਚੁਰੰਜਾ ਦੇ ਵਿੱਚ ਮੌਣੀ ਮੱਸਿਆ ਵਾਲੇ ਦਿਨ ਹੀ ਅੰਮ੍ਰਿਤ ਇਸ਼ਨਾਨ ਦੇ ਮੌਕੇ ਹੀ ਉੱਥੇ ਅਜਿਹੀ ਭਗਦੜ ਮਚੀ ਸੀ ਜਿਸ 'ਚ ਅੱਠ ਸੌ ਤੋਂ ਵੱਧ ਮੌਤਾਂ ਹੋਈਆਂ ਸੀ।
ਠੀਕ ਹੈ। ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਦੋ ਹਜ਼ਾਰ ਤੇਰਾਂ ਦੇ ਵਿੱਚ ਪ੍ਰਯਾਗਰਾਜ ਦੇ ਰੇਲਵੇ ਸਟੇਸ਼ਨ ਤੇ ਹੈ ਨਾ ਮਤਲਬ ਹਾਦਸਾ ਵਾਪਰਦਾ ਤੇ ਬਿਆਲੀ ਤੋਂ ਵੱਧ ਮੌਤਾਂ ਹੁੰਦੀਆਂ।
ਹੂੰ
ਇਸੇ ਤਰ੍ਹਾਂ ਹੁਣ ਵੀਹ ਸੌ ਪੱਚੀ 'ਚ ਆਪਾਂ ਗੱਲ ਕਰ ਰਹੇ ਹਾਂ ਜਦੋਂ ਫਿਰ ਪ੍ਰਯਾਗਰਾਜ ਦੇ ਉੱਤੇ ਹੀ ਮਹਾਕੁੰਭ, ਉਹੀ ਮੌਣੀ ਮੱਸਿਆ ਤੇ ਉਹੀ ਅੰਮ੍ਰਿਤ ਇਸ਼ਨਾਨ ਉਸ ਮੌਕੇ, ਮਤਲਬ ਇਹ ਭਾਰਤੀ ਸਮੇਂ ਅਨੁਸਾਰ ਢਾਈ ਤਿੰਨ ਵਜੇ ਅੱਧੀ ਰਾਤ ਦਾ ਇਹ ਸਮਾਂ, ਤੜਕਸਾਰ ਦਾ ਸਮਾਂ, ਜਿਵੇਂ ਉਸ ਸਮੇਂ ਮੰਨਿਆ ਜਾਂਦਾ ਕਿ ਅੰਮ੍ਰਿਤ ਵੇਲਾ ਵੀ ਇਸ਼ਨਾਨ ਇਸ ਵੇਲੇ ਬਹੁਤ ਸ਼ੁਭ ਹੈ। ਸੋ ਉਸ ਸਮੇਂ ਫਿਰ ਭਗਦੜ ਮੱਚਦੀ ਹੈ ਤੇ ਪੰਜਾਹ ਤੱਕ ਦੇ ਕਰੀਬ ਮੌਤਾਂ ਦੀ ਖਬਰ ਹੈ। ਸੋ ਮੌਣੀ ਮੱਸਿਆ ਦਾ ਇਸ਼ਨਾਨ ਮੌਤ ਦਾ ਇਸ਼ਨਾਨ ਬਣ ਨਿਬੜਿਆ।
ਜੀ। ਉਧਰ ਕਹਿੰਦੇ ਮੋਦੀ ਹੁਣਾਂ ਨੇ ਵੀ ਤਰੀਕ ਪੰਜ ਫਰਵਰੀ ਹੋਈ ਚੁਣੀ, ਇਲੈਕਸ਼ਨ ਵਾਲਾ ਦਿਨ ਹੀ ਜਿਹੜਾ ਉਹਨਾਂ ਨੇ ਚੁਣਿਆ ਆ ਆਪ ਜਿਹੜਾ ਇਸ਼ਨਾਨ ਕਰਨ ਦੇ ਲਈ।
ਦੇਖੋ, ਇਹ ਤਾਂ ਸਾਰੇ ਢੰਗ ਤਰੀਕੇ ਬੜੇ ਕਮਾਲ ਦੇ ਹੁੰਦੇ ਨੇ ਕਿ ਕਿਵੇਂ ਕਿੱਥੋਂ ਪ੍ਰਚਾਰ ਕਰਨਾ ਹੈ, ਹੈਨਾ, ਉਹ ਉਹ ਵੀ ਇੱਕ ਸੁਨੇਹਾ ਦੇਣ ਦਾ ਤਰੀਕਾ ਹੈ।
ਹੂੰ
ਸੋ ਇੱਧਰ ਸਾਡੇ ਵਾਲੇ ਵੀ ਜਿਹੜੇ ਉੱਥੇ ਦਿੱਲੀ ਨੂੰ ਗਏ ਹੋਏ ਨੇ, ਇਹਨਾਂ ਨੇ ਪਹਿਲਾਂ ਤਾਂ ਪੰਜ ਤਰੀਕ ਨੂੰ ਆ ਕੇ ਛੇ ਤਰੀਕ ਦੀ ਮੀਟਿੰਗ ਵੀ ਰੱਖ ਲਈ ਸੀ ਇਹਨਾਂ ਨੇ ਕੈਬਨਿਟ ਵਾਲੀ ਵੀ, ਪੰਜਾਬ ਵਾਲਿਆਂ ਨੇ ਵੀ। ਮਤਲਬ ਇੰਨਾ ਫਿਕਰ ਹੈ ਕਿ ਦਿੱਲੀ ਤੋਂ ਆਉਂਦੇ ਹੀ, ਕਿਉਂਕਿ ਚਾਰ ਤਰੀਕ ਮਤਲਬ ਜਿਵੇਂ ਪੰਜ ਨੂੰ ਵੋਟਾਂ ਪੈਣੀਆਂ ਨੇ ਤੇ ਤੁਸੀਂ ਮਤਲਬ ਤਿੰਨ ਤਰੀਕ ਨੂੰ ਉੱਥੇ ਸ਼ਾਮ ਨੂੰ ਚੋਣ ਪ੍ਰਚਾਰ ਖਤਮ ਹੋ ਜਾਣਾ, ਤੇ ਤੁਸੀਂ ਇਸ ਲਈ ਇੱਕ ਦਿਨ ਆਰਾਮ ਕਰਕੇ ਅਗਲੇ ਦਿਨ ਕਹਿਣਾ ਜੀ ਅਸੀਂ ਕੈਬਨਿਟ। ਹੁਣ ਪਤਾ ਲੱਗਿਆ ਕਿ ਨਹੀਂ, ਉਹਨੂੰ ਦਸ ਤਰੀਕ ਕਰ ਲਿਆ। ਹੋ ਸਕਦਾ ਐਮਐਲਏ ਨੇ ਜਾਂ ਕੈਬਨਿਟ ਮੰਤਰੀਆਂ ਨੇ ਕਿਹਾ ਹੋਊਗਾ ਕਿ ਅਸੀਂ ਬਹੁਤ ਥੱਕੇ ਹੋਏ ਹਾਂ ਜੀ, ਇਸ ਲਈ ਸਾਨੂੰ ਆਰਾਮ ਇੱਕ ਦਿਨ ਨਾਲ ਨਹੀਂ ਸਰਨਾ, ਦੋ ਚਾਰ ਦਿਨ। ਸੋ ਇਹ ਸਾਰਾ ਵੋਟ ਦਾ ਖੇਡ ਹੈ, ਇਹ ਮੁੱਦਿਆਂ ਦੀ ਖੇਡ।
ਹੂੰ
ਦਿੱਲੀ ਦੀ ਲੜਾਈ ਹੁਣ ਪਾਣੀਆਂ ਦੀ ਲੜਾਈ ਬਣ ਗਈ। ਤੁਸੀਂ ਦੇਖੋ ਦਿੱਲੀ ਦੀਆਂ ਚੋਣਾਂ ਦੇ ਵਿੱਚ ਮਤਲਬ ਲੜਾਈ ਦਾ ਪੱਧਰ ਦੇਖੋ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਜੀ ਜਮਨਾ 'ਚ ਜ਼ਹਿਰ ਮਿਲਾਤਾ, ਦੂਜੇ ਸੂਬੇ ਦਾ ਮੁੱਖ ਮੰਤਰੀ ਕਹਿੰਦਾ ਦੇਖੋ ਜੀ ਮੈਂ ਜਮਨਾ ਦਾ ਪਾਣੀ ਪੀ ਲਿਆ, ਤੀਜਾ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਜੀ ਇਸੇ ਜਮਨਾ ਦੀ ਟੂਟੀ ਚੋਂ ਪਾਣੀ ਸਾਡੇ ਘਰੇ ਆਉਂਦਾ ਹੈ, ਹੈਨਾ। ਸੋ ਇਸ ਲਈ ਇਹਦਾ ਮਤਲਬ ਤੁਸੀਂ ਦਿੱਲੀ ਦੇ ਮੁੱਦਿਆਂ ਤੇ ਚੋਣ ਹੀ ਨਹੀਂ ਲੜ ਰਹੇ, ਦਿੱਲੀ ਦੇ ਮੁੱਦੇ ਗਾਇਬ ਨੇ।
ਨਹੀਂ ਲੜ ਹੂੰ
ਸੋ ਐਸੇ ਜਮਨਾ ਆਪਣੇ ਆਪ 'ਚ ਮੁੱਦਾ ਹੈ ਕਿ ਉਹਦੀ ਇਸ ਹਾਲਤ ਲਈ ਜ਼ਿੰਮੇਵਾਰ ਕੌਣ ਹੈ, ਪਰ ਇਹ ਤਰੀਕਾ ਜਮਨਾ ਜ਼ਹਿਰੀ ਹੈਗੀ ਹੈ, ਪਰ ਉਹਦੇ ਲਈ ਉਹ 'ਚ ਪੈ ਰਹੇ ਕੈਮੀਕਲ, ਉਹਦੇ ਲਈ ਪੈ ਰਹੇ ਫੈਕਟਰੀਆਂ ਦਾ ਗੰਦ, ਕੂੜਾ ਕਰਕਟ, ਉਹ ਸਾਰਾ ਜ਼ਿੰਮੇਵਾਰ ਹੈ।
ਹੂੰ ਹੂੰ
ਤੇ ਪਰ ਇਸ ਤਰੀਕੇ ਨਾਲ ਜਿਵੇਂ ਕੇਜਰੀਵਾਲ ਨੇ ਪੇਸ਼ ਕੀਤਾ ਤਾਂ ਇਹ ਜਤਾਉਣ ਦੀ ਕੋਸ਼ਿਸ਼ ਕੀਤੀ ਜਿਵੇਂ ਨਾਇਬ ਸੈਣੀ ਦੇ ਬੰਦਿਆਂ ਨੇ ਆ ਕੇ ਜ਼ਹਿਰ ਦੀਆਂ ਬੋਰੀਆਂ ਪਾਤੀਆਂ ਉਹਨਾਂ ਦੇ ਵਿੱਚ। ਸੋ ਇਹ ਤਰੀਕਾ ਰਾਜਨੀਤੀ ਦੇ ਵਿੱਚ ਇਸ ਹੇਠਲੇ ਪੱਧਰ ਦਾ ਤਰੀਕਾ ਮੈਂ ਨਹੀਂ ਦੇਖਿਆ।
ਹੂੰ ਹੂੰ
ਸੋ ਇਸ ਲੈਵਲ ਤੱਕ ਆ ਜਾਣੀ, ਇਹਦਾ ਮਤਲਬ ਤੁਸੀਂ ਕੋਈ ਵੀ ਧਿਰ, ਚਾਹੇ ਦਿੱਲੀ 'ਚ ਭਾਜਪਾ ਲੜ ਰਹੀ ਹੈ, ਚਾਹੇ ਕਾਂਗਰਸੀ ਨੇ, ਚਾਹੇ ਆਪ ਵਾਲੇ ਨੇ, ਕੋਈ ਵੀ ਲੋਕ ਮੁੱਦਿਆਂ ਤੇ ਚੋਣ ਨਹੀਂ ਲੜ ਰਹੇ, ਰਿਓੜੀਆਂ ਦੇ ਸਹਾਰੇ ਚੋਣ ਜਿੱਤਣਾ ਚਾਹੁੰਦੇ ਨੇ, ਚੋਣ ਮੈਨੀਫੈਸਟੋ ਦੀਆਂ ਗਰੰਟੀਆਂ ਦੇ ਸਹਾਰੇ ਚੋਣ ਜਿੱਤਣਾ ਚਾਹੁੰਦੇ ਨੇ। ਇਸ ਲਈ ਉਹਨਾਂ ਚੋਂ ਇੱਕ ਇਹ ਵੀ ਪ੍ਰਗਟਾਵਾ ਕਿ ਉਸੇ ਉਸੇ ਦਿਨ ਨੂੰ ਚੁਣਨਾ, ਬਈ ਫਿਰ ਹੁਣ ਜਾ ਕੇ ਨਾ ਆਉਂਦੀ, ਹੁਣ ਚੋਣ ਵਾਲੇ ਦਿਨਾਂ 'ਚ ਛੱਡ ਕੇ ਕਿਉਂ ਨਹੀਂ ਜਾ ਹੋ ਰਿਹਾ, ਇਹ ਵੀ ਸਮਝੋ।
ਹੂੰ ਸਹੀ ਗੱਲ।
ਸੋ ਇਸ ਦੇ ਨਾਲ ਹੀ ਵੋਟਾਂ ਜ਼ਰੂਰੀ ਨੇ, ਇਸ਼ਨਾਨ ਬਾਅਦ ਚ।
ਇਸ਼ਨਾਨ ਬਾਅਦ ਚ ਜੀ। ਸ਼ੰਭੂ ਖਨੌਰੀ ਬਾਰਡਰ ਤੇ ਸੰਘਰਸ਼ ਦਾ ਇੱਕ ਵਰਾ ਪੂਰਾ ਹੋਣ ਤੇ ਕਹਿੰਦੇ ਹੋਵੇਗਾ ਸ਼ਕਤੀ ਪ੍ਰਦਰਸ਼ਨ।
ਵੈਸੇ ਤਾਂ ਜੀ ਕਿਸਾਨ ਜਥੇਬੰਦੀਆਂ ਦੇ ਹਵਾਲੇ ਨਾਲ ਜੇ ਕਹਿਣਾ ਹੋਵੇ ਤਾਂ ਉਹ ਕਹਿ ਰਹੇ ਨੇ ਕਿ ਅਸੀਂ ਇੱਕ ਵਰੇ ਤੇ ਮਹਾਪੰਚਾਇਤ ਕਰਨੀ ਹੈ, ਪਰ ਜਿਸ ਤਰ੍ਹਾਂ ਅਸੀਂ ਪਿਛਲੇ ਇੱਕ ਸਾਲ ਤੋਂ ਦੇਖਦੇ ਆ ਰਹੇ ਹਾਂ, ਸ਼ੰਭੂ ਤੇ ਖਨੌਰੀ ਦੇ ਵਿੱਚ ਚੱਲ ਰਹੇ ਅੰਦੋਲਨਾਂ 'ਚ ਪੈਰਲਲ ਆਪਸ 'ਚ ਮੁਕਾਬਲਾ, ਆਪਸ 'ਚ ਇੱਕ ਦੂਏ ਨੂੰ ਵੱਧ ਘੱਟ ਦਿਖਾਉਣ ਦੀ ਕੋਸ਼ਿਸ਼, ਤੇ ਹੁਣ ਤਾਂ ਐਸਕੇਐਮ ਵੀ ਵਿੱਚ ਤਾਲਮੇਲ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉਹਨੂੰ ਵੀ ਦਿਖਾਉਣਾ ਆਪਣਾ ਸ਼ਕਤੀ ਪ੍ਰਦਰਸ਼ਨ।
ਹੂੰ
ਇਸ ਲਈ ਇਹ ਮਹਾਪੰਚਾਇਤ ਹੁਣ ਸ਼ਕਤੀ ਪ੍ਰਦਰਸ਼ਨ 'ਚ ਬਦਲਣਗੀਆਂ।
ਹੂੰ
ਬਾਰਾਂ ਫਰਵਰੀ ਨੂੰ ਬਕਾਇਦਾ ਤੌਰ ਤੇ ਐਸਕੇਐਮ ਨੇ ਮੁੜ ਕੇ ਸਾਂਝੇ ਤੌਰ ਤੇ ਅੰਦੋਲਨ ਅੱਗੇ ਵਧਾਉਣ ਦੇ ਹਵਾਲੇ ਨਾਲ ਬੈਠਕ ਰੱਖੀ ਸੀ।
ਜੀ।
ਪਰ ਬਾਰਾਂ ਤਰੀਕ ਨੂੰ ਜਗਜੀਤ ਸਿੰਘ ਡੱਲੇਵਾਲ ਹੋਰੀ ਕਹਿੰਦੇ ਕਿ ਜੋ ਮਰਜ਼ੀ ਹੋਵੇ ਜੀ, ਸਾਡਾ ਤੇਰਾਂ ਫਰਵਰੀ ਨੂੰ ਇੱਕ ਸਾਲ ਪੂਰਾ ਹੋਣਾ, ਇਸ ਲਈ ਬਾਰਾਂ ਫਰਵਰੀ ਨੂੰ ਸਾਲ ਪੂਰਾ ਹੋਣ ਦੇ ਹਵਾਲੇ ਨਾਲ ਮਹਾਂ ਪੰਚਾਇਤ ਕਰਨੀ ਹੈ ਤੇ ਤੇਰਾਂ ਫਰਵਰੀ ਨੂੰ ਸ਼ੰਭੂ ਵਾਲਿਆਂ ਨੇ ਕਰਨੀ ਹੈ।
ਹੂੰ।
ਸੋ ਬਾਰਾਂ ਤੇ ਤੇਰਾਂ ਦਾ ਸਾਡੀ ਬੁੱਕ ਹੋ ਗਈ। ਹੁਣ ਮੀਟਿੰਗ ਕੀ ਪਹਿਲਾਂ ਹੋਊਗੀ ਐਸਕੇਐਮ ਵਾਲੀ, ਕਿਉਂਕਿ ਚੌਦਾਂ ਨੂੰ ਤਾਂ ਫਿਰ ਕੇਂਦਰ ਨਾਲ ਬੈਠਕ ਤੈਅ ਹੈ।
ਹੂੰ ਹੂੰ ਹੂੰ।
ਸੋ ਫਿਰ ਇਸ ਲਈ ਕੀ, ਵੈਸੇ ਡੱਲੇਵਾਲ ਸਾਹਿਬ ਕੱਲ ਮੈਂ ਸੁਣ ਰਿਹਾ ਸੀਗਾ, ਉਹ ਕਹਿ ਰਹੇ ਸੀਗੇ ਕਿ ਬਈ ਸਾਡਾ ਕਿਸੇ ਨਾਲ ਕੋਈ ਮਨ ਮੁਟਾਵ ਨੀ ਗਾ, ਸਾਰੇ ਇਕੱਠੇ ਹੀ ਆ ਅਸੀਂ, ਆ ਜਾਣ ਇੱਥੇ। ਮਤਲਬ ਇਹਦਾ ਮਤਲਬ ਸਿੱਧਾ ਸਿੱਧਾ ਡੱਲੇਵਾਲ ਹੋਰੀ ਇਹ ਕਹਿਣਾ ਚਾਹੁੰਦੇ ਨੇ ਕਿ ਵੀ ਅਸੀਂ ਤਾਲਮੇਲ ਨਾਲ ਨਹੀਂ ਚੱਲਣਾ, ਤੁਸੀਂ ਆਉਣਾ ਤਾਂ ਆ ਕੇ ਖਨੌਰੀ ਸਾਡੇ ਝੰਡੇ ਥੱਲੇ ਇਕੱਠੇ ਬੈਠ ਜਾਓ। ਸੋ ਇਹ ਇਹ ਸੁਨੇਹਾ ਦੇਣ ਦੀ ਵੀ ਮਤਲਬ ਕੋਸ਼ਿਸ਼ ਕੀਤੀ ਹੈ।
ਹੂੰ ਹੂੰ ਹੂੰ।
ਵੈਸੇ ਅੱਜ ਛਿਆਹਠਵਾਂ ਦਿਨ ਸ਼ੁਰੂ ਹੋ ਗਿਆ ਮਰਨ ਵਰਤ ਦਾ, ਪਰ ਜਿਹੜਾ ਫਿਕਰ ਪੰਜਾਹਵੇਂ ਬਵੰਜਵੇਂ ਦਿਨ ਸੀਗਾ ਉਹ ਫਿਕਰ ਹੁਣ ਨਾ ਲੋਕਾਂ ਨੂੰ ਹੈ ਨਾ ਸਰਕਾਰ ਨੂੰ ਹੈ, ਕਿਉਂਕਿ ਉਹ ਦਬਾਅ ਹੁਣ ਖਤਮ ਹੋ ਗਿਆ।
ਹੂੰ ਹੂੰ।
ਹੁਣ ਡੱਲੇਵਾਲ ਸਾਹਿਬ ਤਾਂ ਪ੍ਰੈਸ ਕਾਨਫਰੰਸ ਵੀ ਕਰਨ ਲੱਗ ਪਏ ਤੇ ਚੌਦਾਂ ਤਰੀਕ ਨੂੰ ਉਹਦਾ ਬੈਠਕ 'ਚ ਵੀ ਚਲੇ ਜਾਣ। ਸੋ ਉਹ ਗਲੂਕੋਸ ਵਾਲੀ ਲੱਗੀ ਡ੍ਰਿਪ, ਇਹਦਾ ਮਤਲਬ ਖਾਸੇ ਤੱਤ ਪੂਰੇ ਕਰ ਰਹੀ ਹੈ। ਸੋ ਉਹ ਜਿਹੜਾ ਦਬਾਅ ਸੀਗਾ, ਉਹ ਦਬਾਅ ਦਾ ਪੱਧਰ ਹੁਣ ਕਾਫੀ ਡਾਊਨ ਚਲਾ ਗਿਆ।
ਹੂੰ।
ਇਸ ਲਈ ਹੁਣ ਕੋਸ਼ਿਸ਼ ਹੈ ਕਿ ਵੱਡਾ ਇਕੱਠ, ਉਧਰ ਪਤਾ ਲੱਗ ਰਿਹਾ ਕਿ ਪੰਨੂ ਪੰਧੇਰ ਹੋਰੀ ਅੱਜ ਇੱਕ ਹਜ਼ਾਰ ਤੋਂ ਵੱਧ ਟਰੈਲੀ ਲੈ ਕੇ ਸ਼ੰਭੂ ਕੰਨੀ ਨੂੰ ਰਵਾਨਾ ਹੋਣ ਦੀ ਤਿਆਰੀ ਕਰ ਰਹੇ ਨੇ, ਹੈਨਾ। ਉਧਰ ਡੱਲੇਵਾਲ ਹੋਰਾਂ ਨੇ ਕਾਲ ਕਰ ਦਿੱਤੀ ਹੈ ਸਾਰੀਆਂ ਆਪਣੇ ਸਹਿਯੋਗੀ ਜਥੇਬੰਦੀਆਂ ਦੇ ਹਵਾਲੇ ਨਾਲ ਕਿ ਬਾਰਾਂ ਤਰੀਕ ਨੂੰ ਦਿਖਣਾ ਚਾਹੀਦਾ ਦਿੱਲੀ ਨੂੰ ਇਕੱਠ ਕਿੰਨਾ ਹੈ। ਸੋ ਇਸ ਲਈ ਇਹ ਸ਼ਕਤੀ ਪ੍ਰਦਰਸ਼ਨ ਹੋਣ ਜਾ ਰਹੇ ਨੇ। ਸ਼ਾਇਦ ਇਹਨਾਂ ਸ਼ਕਤੀ ਪ੍ਰਦਰਸ਼ਨਾਂ ਦੀ ਨਜ਼ਰ ਚੋਂ ਹੀ ਕਿਸਾਨੀ ਮਸਲਿਆਂ ਦਾ ਕੋਈ ਉਭਾਰ ਹੋ ਜਾਵੇ ਤੇ ਸਰਕਾਰਾਂ ਉਹਦੇ ਉੱਤੇ ਨਜ਼ਰਸਾਨੀ ਕਰ ਲੈਣ।
ਹੂੰ ਜੀ। ਜਿਹੜਾ ਉਹਨਾਂ ਨੇ ਤਰੀਕ ਵੀ ਲੰਮੀ ਪਾਈ ਸੀ ਦੀਪਕ ਜੀ, ਕਾਰਨ ਹੀ ਇਹ ਸੀ ਵੀ ਡਿਲੂਟ ਜਿਹੜਾ ਆ ਉਹ ਕੰਮ ਸਾਰਾ ਕੁਝ ਹੋ ਜਾਵੇ। ਹੁਣ ਉਹਨਾਂ ਦੀ ਸਿਹਤ ਠੀਕ ਲੱਗ ਰਹੀ ਹੈ?
ਕਾਫੀ ਕਾਫੀ ਠੀਕ ਹੈ ਜੀ, ਹੁਣ ਤਾਂ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕਰਨ ਲੱਗ ਗਏ ਸਾਰਾ ਕੁਝ।
ਜੀ। ਹੂੰ ਹੂੰ।
ਸੋ ਇਸ ਲਈ ਕੋਈ ਉਹ ਨਹੀਂ, ਬੋਲ ਬਾਣੀ ਕੜਕ ਹੋ ਗਈ ਹੁਣ ਤਾਂ ਵਧੀਆ।
ਜੀ। ਠੀਕ ਹੈ ਜੀ। ਪੰਜਾਬ 'ਚ ਕਹਿੰਦੇ ਭਾਜਪਾ ਨੇ ਦਬੇ ਪੈਰੇ ਫੜ ਲਈ ਰਫ਼ਤਾਰ।
ਵੈਸੇ ਤਾਂ ਜੀ ਪੰਜਾਬ 'ਚ ਬੀਜੇਪੀ ਅਕਾਲੀਆਂ ਦੇ ਸਿਰ ਬੈਠ ਕੇ ਰਾਜ ਵੀ ਕਰ ਗਈ।
ਹੂੰ ਹੂੰ ਹੂੰ।
ਸੋ ਤੇ ਆ ਪਿਛਲੀਆਂ ਲੋਕ ਸਭਾ ਚੋਣਾਂ 'ਚ ਤਾਂ ਉਹਨਾਂ ਨੇ ਅਕਾਲੀਆਂ ਨੂੰ ਠਿੱਬੀ ਵੀ ਲਾਤੀ, ਹੈਨਾ, ਉਹੀ ਥੋੜਾ ਅਗਲੇ ਨੌ ਪਰਸੈਂਟ ਤੋਂ ਅਠਾਰਾਂ ਪਰਸੈਂਟ ਤੇ ਪਹੁੰਚੇ ਨੇ।
ਲਾਤੀ। ਹੂੰ ਹੂੰ
ਪਰ ਉਹ ਪੰਜਾਬ ਦੇ ਉੱਤੇ ਸਿੱਧਾ ਰਾਜ ਕਰਨਾ ਚਾਹੁੰਦੇ ਨੇ ਔਰ ਸਿੱਧਾ ਰਾਜ ਕਰਨ ਦੇ ਲਈ ਉਹ ਕੋਈ ਵੀ ਹਥਕੰਡਾ ਅਪਣਾ ਸਕਦੇ ਨੇ, ਕਿਉਂਕਿ ਬੀਜੇਪੀ ਦਾ ਤਾਂ ਸਿੱਧਾ ਸਿੱਧਾ ਫਾਰਮੂਲਾ ਕਿ ਰਾਜ ਕਰਨ ਲਈ ਕੁਝ ਵੀ ਕਰੋ।
ਹੂੰ। ਜੀ।
ਸੋ ਹੁਣ ਉਹਨਾਂ ਨੇ ਆਪਣੇ ਸੰਗਠਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਨੇ। ਬੇਸ਼ੱਕ ਉਹਨਾਂ ਮੂਹਰੇ ਪੰਜਾਬ 'ਚ ਅਜੇ ਵੀ ਚੁਣੌਤੀ ਹੈ ਕਿ ਪਿੰਡਾਂ ਦੇ ਵਿੱਚ ਉਹਨਾਂ ਦੇ ਪੈਰ ਨਹੀਂ ਲੱਗ ਰਹੇ, ਖਾਸ ਕਰ ਮਾਲਵਾ ਬੈਲਟ ਦੇ ਵਿੱਚ ਚਾਹੇ ਕੋਈ ਭਾਈਚਾਰਾ ਹੋਵੇ, ਅਜੇ ਵੀ ਬੀਜੇਪੀ ਨੂੰ ਨੇੜੇ ਨਹੀਂ ਉਹਨਾਂ ਲਾ ਪਾ ਰਿਹਾ ਹੈ। ਦੂਸਰੇ ਪਾਸੇ ਮਤਲਬ ਕਿ ਕਿਸਾਨੀ ਮਸਲਾ ਉਹਨਾਂ ਮੂਹਰੇ ਚੁਣੌਤੀ ਖੜਾ ਹੈ ਨਾ। ਉਹ ਆਪਣੇ ਆਪ ਨੂੰ ਸਿੱਖਾਂ ਦੇ ਬਹੁਤ ਸੇਵਾਦਾਰ ਦਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਪਰ ਸਿੱਖਾਂ ਦੇ ਮਨਾਂ ਤੇ ਵੀ ਉਹ ਪ੍ਰਵਾਨ ਨਹੀਂ ਹੋ ਰਹੇ।
ਸੋ ਇਸ ਸਥਿਤੀ ਦੇ ਵਿੱਚ ਪੰਜਾਬ ਦੇ ਵਿੱਚੋਂ ਸ਼ਹਿਰੀ ਵਰਗ ਨੂੰ ਆਪਣਾ ਗਰੰਟਡ ਮੰਨਣ ਲੱਗ ਪਏ ਕਿ ਸ਼ਹਿਰੀ ਵਰਗ, ਵਪਾਰੀ ਵਰਗ, ਹਿੰਦੂ ਵਰਗ ਸਾਡਾ ਗਰੰਟਡ ਹੈ, ਹੈਨਾ। ਪਰ ਉਧਰ ਉਹਨਾਂ ਭਾਈਚਾਰਿਆਂ 'ਚ ਇਹ ਵੀ ਚਰਚਾ ਚੱਲੀ ਜਾਂਦੀ ਹੈ ਕਿ ਲੀਡਰ ਤਾਂ ਫਿਰ ਦੂਸਰੀਆਂ ਪਾਰਟੀਆਂ ਤੋਂ ਲਿਆ ਕੇ ਬਿਠਾਈ ਜਾਂਦੇ ਹੋ, ਫਿਰ ਸਾਨੂੰ ਲੀਡਰ ਬਣਾ ਦਿਓ, ਫਿਰ ਉਹਨਾਂ ਨੂੰ ਕਿਉਂ ਬਣਾਈ ਜਾਂਦੇ ਹੋ? ਇਸ ਲਈ ਉਹ ਵੀ ਕਹਿੰਦੇ ਬੀਜੇਪੀ ਤੋਂ, ਇੱਥੋਂ ਤੱਕ ਕਿ ਬੀਜੇਪੀ ਦੇ ਆਪਣੇ ਵਰਕਰ ਲੀਡਰ ਵੀ ਨਾਰਾਜ਼ ਚੱਲੀ ਜਾਂਦੇ ਨੇ ਕਿ ਸਾਰੇ ਤਾਂ ਕਾਂਗਰਸੀ ਅਕਾਲੀ ਲਿਆ ਕੇ ਸਿਰ ਤੇ ਬਿਠਾ ਦੇ ਸਾਡੇ। ਇਹ ਵੀ ਉਹਦੇ ਵਿੱਚ ਪਹਿਲੂ ਹੈਗਾ। ਪਰ ਇਹ ਸਭ ਦੇ ਬਾਵਜੂਦ ਵੀ ਬੀਜੇਪੀ ਹੇਠਲੇ ਪੱਧਰ ਤੇ ਇੰਨਾ ਬਰੀਕੀ ਨਾਲ ਕੰਮ ਕਰ ਰਹੀ ਹੈ ਪੰਜਾਬ ਦੇ ਵਿੱਚ, ਪੈਰਲਲ ਆਰਐਸਐਸ ਇੰਨਾ ਬਰੀਕੀ ਨਾਲ ਕੰਮ ਕਰ ਰਹੀ ਆ ਕਿ ਉਹ ਆਉਂਦੇ ਦਿਨਾਂ 'ਚ ਆਪਣੇ ਸੰਗਠਨ ਦਾ ਐਲਾਨ ਜਲਦੀ ਹੀ ਕਰਨ ਜਾ ਰਹੇ ਨੇ। ਔਰ ਮੈਨੂੰ ਪਤਾ ਲੱਗ ਰਿਹਾ ਕਿ ਕਰੀਬ ਕਰੀਬ ਉਹਨਾਂ ਨੇ ਬੂਥ ਪੱਧਰ ਤੇ, ਫਿਰ ਉਹ ਤੋਂ ਬਾਅਦ ਬਲਾਕ ਪੱਧਰ ਤੇ, ਫਿਰ ਜ਼ਿਲ੍ਹਾ ਪੱਧਰ ਤੇ, ਔਰ ਜ਼ਿਲ੍ਹਾ ਪੱਧਰ ਤੇ ਉਹੀ ਫਾਰਮੂਲੇ ਜਿਹੜੇ ਸਥਾਨਕ ਪਾਰਟੀਆਂ ਅਪਣਾਉਂਦੀਆਂ ਰਹੀਆਂ ਨੇ, ਪੇਂਡੂ ਪ੍ਰਧਾਨ ਅੱਡ, ਸ਼ਹਿਰੀ ਪ੍ਰਧਾਨ ਅੱਡ, ਇਸ ਤਰ੍ਹਾਂ ਦੀਆਂ ਟੀਮਾਂ ਤਿਆਰ ਕਰ ਲਈਆਂ। ਸੋ ਚੌਦਾਂ ਤੋਂ ਅਠਾਰਾਂ ਫਰਵਰੀ ਤੱਕ ਚੌਵੀ ਹਜ਼ਾਰ ਚਾਰ ਸੌ ਜਿਹੜੇ ਬੂਥ ਨੇ ਉਹਨਾਂ ਦੀਆਂ ਕਮੇਟੀਆਂ ਬਣਾ ਕੇ ਇਹਨਾਂ ਨੇ ਪ੍ਰਧਾਨ ਵਗੈਰਾ ਚੁਣ ਲੈਣੇ ਆ। ਫਿਰ ਉੱਨੀ ਤੋਂ ਇੱਕੀ ਫਰਵਰੀ ਤੱਕ ਆਉਂਦੇ ਆਉਂਦਿਆਂ ਪੰਜ ਸੌ ਚੁਤਾਲੀ ਦੇ ਕਰੀਬ ਜਿਹੜੇ ਇਹਨਾਂ ਦੇ ਬਲਾਕ ਲੈਵਲ ਦੇ ਪ੍ਰਧਾਨ ਹੋਣਗੇ ਉਹਨਾਂ ਦੀ ਚੋਣ ਹੋ ਜਾਣੀ ਹੈ। ਪੱਚੀ ਤੋਂ ਫਿਰ ਸਤਾਈ ਫਰਵਰੀ ਤੱਕ ਪੈਂਤੀ ਦੇ ਕਰੀਬ ਇਹਨਾਂ ਨੇ ਜ਼ਿਲ੍ਹਾ ਪ੍ਰਧਾਨ ਪੇਂਡੂ ਸ਼ਹਿਰੀ ਮਿਲਾ ਕੇ ਉਹ ਚੁਣਨੇ ਆ। ਜਾਨੂੰ ਮਤਲਬ ਕਿ ਸਾਰੀਆਂ ਚੋਣਾਂ ਚੋਣਾਂ ਚੋਂ ਵਿਹਲੇ ਹੋ ਜਾਣਗੇ ਦਿੱਲੀ ਵਾਲੇ ਸਾਰੇ ਟੀਮਾਂ, ਫਿਰ ਇਹਨਾਂ ਨੂੰ ਹੁਕਮ ਵੀ ਆ ਜਾਊਗਾ ਕਿ ਅਗਲਾ ਪ੍ਰਧਾਨ ਕਿਹਨੂੰ ਲਾਉਣਾ, ਕਿਉਂਕਿ ਜਾਖੜ ਦਾ ਅਸਤੀਫਾ ਜੇ ਪਿਆ ਪੈਂਡਿੰਗ।
ਜੀ।
ਸੋ ਉਸ ਤੋਂ ਬਾਅਦ ਬੀਜੇਪੀ ਪੰਜਾਬ ਦੇ ਵਿੱਚ ਵੀਹ ਸੌ ਸਤਾਈ ਲਈ ਫਿਰ ਸਰਗਰਮ ਰੂਪ ਦੇ ਵਿੱਚ ਮੈਦਾਨ 'ਚ ਨਿਤਰੂਗੀ। ਸੋ ਵੈਸੇ ਪੈਸੇ ਪੱਖੋਂ ਇਹਨੂੰ ਕੋਈ ਕਮਜ਼ੋਰੀ ਨਹੀਂ ਹੈ।
ਹੂੰ ਹੂੰ
ਭਾਰਤ ਦੀ ਇਸ ਸਮੇਂ ਸਭ ਤੋਂ ਅਮੀਰ ਪਾਰਟੀ ਹੈ ਭਾਰਤੀ ਜਨਤਾ ਪਾਰਟੀ।
ਸਹੀ ਗੱਲ ਹੈ।
ਮਤਲਬ ਸੱਤ ਹਜ਼ਾਰ ਕਰੋੜ ਤੋਂ ਵੱਧ ਇਹਨਾਂ ਦਾ ਬੈਂਕ ਬੈਲੈਂਸ ਹੈ।
ਹੂੰ
ਸੱਤ ਹਜ਼ਾਰ ਇੱਕ ਸੌ ਤੇਰਾਂ ਪੁਆਇੰਟ ਅੱਸੀ ਕਰੋੜ ਰੁਪਈਆ ਇਹਨਾਂ ਦੇ ਬੈਂਕ ਬੈਲੈਂਸ 'ਚ ਹੈ। ਦੂਏ ਪਾਸੇ ਜਿਹੜੀ ਵਿਰੋਧੀ ਧਿਰ ਹੈ ਕਾਂਗਰਸ, ਉਹਦੇ ਕੋਲ ਅੱਠ ਸੌ ਸਤਵੰਜਾ ਕਰੋੜ ਹੈ। ਸੋ ਕਿਤੇ ਅੱਠ ਸੌ ਸਤਵੰਜਾ ਕਰੋੜ ਤੇ ਕਿਤੇ ਸੱਤ ਹਜ਼ਾਰ ਕਰੋੜ। ਸੋ ਇਸ ਲਈ ਪੈਸੇ ਪੱਖੋਂ ਕੋਈ ਮਸਲਾ ਨਹੀਂ ਹੈ ਤੇ ਸਰਕਾਰੀ ਏਜੰਸੀਆਂ ਵਰਤਣ ਦਾ ਵੀ ਦਮ ਰੱਖਦੇ ਨੇ ਤੇ ਧਰਮ ਤੇ ਜਾਤ ਦੀ ਰਾਜਨੀਤੀ ਕਰਨ ਦੀ ਵੀ ਮਹਾਰਤ ਹੈ।
ਕੋਈ ਮੁਕਾਬਲਾ ਹੀ ਨਹੀਂ।
ਇਸ ਲਈ ਬੀਜੇਪੀ ਨੂੰ ਲੱਗਦਾ ਕਿ ਅੱਜ ਨਹੀਂ ਤਾਂ ਕੱਲ ਅਸੀਂ ਪੰਜਾਬ 'ਚ ਵੀ ਦਾਅ ਖੇਡ ਲਾਂਗੇ ਔਰ ਹਰਿਆਣੇ ਵਾਲਾ ਫਾਰਮੂਲਾ ਜੇ ਪੰਜਾਬ 'ਚ ਅਪਣਾ ਲਿਆ ਤਾਂ ਕੋਈ ਸ਼ੰਕੇ ਸ਼ੋਬੇ ਨਹੀਂ ਹੈ, ਕੁਝ ਵੀ ਹੋ ਸਕਦਾ ਇੱਥੇ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਦੀਪਕ ਜੀ, ਬੜੀ ਮਿਹਰਬਾਨੀ ਇਹਨਾਂ ਖਾਸ ਖਬਰਾਂ ਦੇ ਬਾਰੇ ਤੁਸੀਂ ਜਾਣਕਾਰੀ ਦਿੱਤੀਆਂ। ਮਿਲਦੇ ਹਾਂ ਕੱਲ ਨੂੰ ਫੇਰ, ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।